ਲਓ ਵੀ ਮਿੱਤਰੋ, ਅੱਜ ਤੁਹਾਨੂੰ ਇੱਕ ਪੂਰੇ ਚੰਗੇ ਬਾਡੇ ਦੀ, ਚੰਗੇ ਮਾਰਕੇ ਦੀ, ਚੰਗੀਆਂ ਬਰੀਕੀਆਂ ਦੀ ਘੋੜੀ ਦਿਖਾਉਣੀ ਆ। ਪੰਜ ਕਲਿਆਣ ਘੋੜੀ ਆ ਮਿੱਤਰੋ, ਕੰਨ ਕੁੰਦੀ ਵੀ ਚੰਗੀ ਆ, ਬੈੱਡ ਬਾਡਾ ਵੀ ਚੰਗਾ, ਮਜ਼ਬੂਤ ਆ, ਰਾਜੀ ਆ, ਘਰੇ ਖੜੀ ਵੀ ਸੋਹਣੀ ਲੱਗੂ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਮਿੱਤਰੋ। ਅੱਜ 26 ਜੁਲਾਈ 2025 ਦੀ ਇਹ ਵੀਡੀਓ ਹੈ ਤੇ ਅੱਜ ਤੁਹਾਡੇ ਲਈ ਬਾਹਲੀ ਜ਼ਿਆਦਾ ਚੰਗੀ ਘੋੜੀ ਲਿਆਤੀ, ਜਿਹਦਾ ਮਾਰਕਾ ਵੀ ਪੂਰਾ ਸਹੀ ਆ, ਰਾਜੀ ਵੀ ਸੋਹਣੀ ਆ, ਮੰਨ ਲਓ ਘਰੇ ਖੜੀ ਵੀ ਸੋਹਣੀ ਲੱਗੂ ਤੇ ਕੰਨ ਕੁੰਦੀ ਵੀ ਚੰਗੀ ਆ। ਬਾਕੀ ਸਵਾਰੀ ਸੂਰੀ ਦੀ ਸਾਊ ਠੰਡੀ ਆ, ਜਾਇਜ਼ ਰੇਟ ਦੀ ਆ, ਤੁਹਾਡੇ ਰੇਟ 'ਚ ਬਣ ਜਾਣੀ ਆ। ਕਾਫੀ ਭਰਾ ਲਾਂਭਾ ਦਿੰਦੇ ਹੁੰਦੇ ਬਾਈ ਯਾਰ ਥੋੜ੍ਹੇ ਪੈਸਿਆਂ ਵਾਲੀ ਚੰਗੀ ਘੋੜੀ ਮਿਲ ਜੇ ਤਾਂ ਮਿੱਤਰੋ ਪੈਸੇ ਜਾਇਜ਼ ਹੀ ਆ ਇਹਦੇ ਵੀ ਮਾਰਕੀਟ ਦੇ ਹਿਸਾਬ ਨਾਲ, ਤੇ ਘੋੜੀ ਪੂਰੀ ਚੰਗੀ ਜਿਹੜੀ ਸਵਾਰੀ ਦੀ ਵੀ ਪਾਸ ਆ, ਬੈੱਡ ਬਾਡਾ ਵੀ ਚੰਗਾ ਤੇ ਤਕਰੀਬਨ ਸਾਊ ਠੰਡੀ ਵੀ ਪੂਰੀ ਆ। ਥੋੜ੍ਹੇ ਦਿਨਾਂ ਦੀ ਮੇਟ ਹੋਈ ਆ, ਸਾਰਾ ਹੀ ਡਿਟੇਲ ਦਵਾਂ ਕਿੰਨਾ ਟਾਈਮ ਇਹਨੂੰ ਮੇਟ ਹੋਈ ਨੂੰ ਹੋ ਗਿਆ ਤੇ ਕੀ ਹਾਈਟ ਆ ਪ੍ਰੋਪਰ, ਕੀ ਖਾਨਦਾਨ ਆ, ਪਹਿਲਾਂ ਕੀ ਸੂਈ ਆ ਤੇ ਕਿਹੜੇ ਘੋੜੇ ਤੋਂ ਹੁਣ ਗੱਭਣ ਆ, ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ। ਬਸ ਤੁਸੀਂ ਵੀਡੀਓ ਪੂਰੀ ਦੇਖ ਲਓ, ਜੇ ਕਿਸੇ ਭਰਾ ਦੇ ਪਸੰਦ ਆਈ ਲਾਸਟ ਤੇ ਨੰਬਰ ਦੇ ਦਾਂਗੇ, ਫੋਨ ਲਾ ਲਿਓ। ਵੀਡੀਓ ਮਿੱਤਰੋ ਪੂਰੀ ਦੇਖ ਲਓ, ਜਿਹੜੀ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਹੁੰਦੀ ਆ। ਕਈ ਭਰਾ ਵੀਡੀਓ ਸ਼ੁਰੂ ਤੋਂ ਹੀ ਫੋਨ ਲਾ ਲੈਂਦੇ ਦੇਖ ਕੇ, ਡਿਟੇਲ ਨਹੀਂ ਪਤਾ ਚੱਲਦੀ। ਤਾਂ ਮਿੱਤਰੋ ਇੱਕ ਵਾਰ ਪਹਿਲਾਂ ਸਾਰੀ ਡਿਟੇਲ ਸੁਣ ਲਿਓ, ਜੇ ਤੁਹਾਡੇ ਹਿਸਾਬ 'ਚ ਬਹਿੰਦੀ ਹੋਈ ਤਾਂ ਫੋਨ ਲਾ ਲਿਓ। ਤਕਰੀਬਨ ਮਾਰਕੀਟ ਨਾਲੋਂ ਸਸਤੀ ਹੈ ਘੋੜੀ, ਤੁਹਾਡੀ ਰੇਂਜ 'ਚ 100% ਬਹਿ ਹੀ ਜਾਣੀ। ਬਾਕੀ ਆ ਕੇ ਸਾਹਮਣੇ ਫਾਰਮ 'ਤੇ ਦੇਖ ਕੇ ਆਪਦੀ ਤਸੱਲੀ ਕਰਕੇ ਲੈ ਜਾ ਸਕਦੇ ਹੋ। ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਭਰਾ ਇੱਦਾਂ ਦੀ ਵੀਡੀਓ ਘੋੜੀ ਲੱਭਦੇ ਆ ਉਹਨਾਂ ਤਾਈਂ ਇਹ ਵੀਡੀਓ ਪਹੁੰਚ ਜੇ। ਤੇ ਮਿੱਤਰੋ ਕਮੈਤ ਪੰਜ ਕਲਿਆਣ ਘੋੜੀ ਆ, ਚਾਰੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਆ, ਦੇਖ ਸਕਦੇ ਆ, ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ ਆ। ਹੱਡਾਂ ਪੈਰਾਂ ਦੀ ਬਹੁਤ ਖੁੱਲ੍ਹੀ ਆ, ਬੈੱਡ ਬਾਡੀ ਸੋਹਣਾ ਘੋੜੀ ਦਾ, ਕਹਿ ਸਕਦੇ ਆ ਇੱਕ ਬਰੀਡਿੰਗ ਲਈ ਵਰਤਣ ਵਾਲੀ ਚੰਗੀ ਘੋੜੀ ਆ। ਮਿੱਤਰੋ ਵਛੇਰੀ ਲਾ ਕੇ ਆਈ ਹੈ ਤਾਜੀ ਆਪਦੀ, ਤੇ ਹੁਣ ਉਹ ਉੱਧਰੋਂ ਹੀ ਜਿੰਨਾਂ ਤੋਂ ਆਪਾਂ ਲਿਆਂਦੇ ਉਹਨਾਂ ਕੋਲ ਹੀ ਮਾਰਵਾੜੀ ਘੋੜਾ, ਉਹ ਤੋਂ 10 ਕੁ ਦਿਨਾਂ ਦੀ ਮੇਟ ਆ। ਖਾਲੀ ਗੱਭਣ ਤੁਹਾਡੀ ਕਿਸਮਤ ਦੀ ਹੋਊ, ਅੰਦਰ ਦੀ ਆਪਣੀ ਗਰੰਟੀ ਹੋਊ। ਵੀਡੀਓ ਦੇ ਵਿੱਚ ਹੀ ਬੋਲਤਾ ਵੀ ਆਪਾਂ ਅੰਦਰ ਦੀ ਚੈੱਕ ਆਪਣੀ ਕਰਾਈ ਹੋਈ ਆ, ਗੱਭਣ ਦੀ ਉਹ ਤੁਹਾਡੀ ਕਿਸਮਤ ਆ, ਅੰਦਰ ਦੀ ਆਪਾਂ ਸਾਫ਼ ਮੰਨ ਕੇ ਦੇਵਾਂਗੇ। ਵਛੇਰੀ ਦੋ ਪੈਰ ਚਿੱਟੇ, ਮੱਥੇ ਪਟੇ ਦੀ ਬਾਹਲੀ ਜ਼ਿਆਦਾ ਚੰਗੀ ਸੂਈ ਤੇ ਬਾਲ ਭੌਰੀਆਂ ਵੱਲੋਂ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ, ਕੁਮੈਤ ਰੰਗ ਆ, ਸਾਊ ਠੰਡੀ ਆ, ਸਵਾਰੀ ਦੀ ਪਾਸ। ਨੰਬਰ ਦੇ ਤੇ ਫੋਨ ਲਾ ਲਓ। ਧੰਨਵਾਦ।